Sant Maskeen Ji Vichaar. ਜਪ ਕਰਦਿਆਂ ਕਰਦਿਆਂ ਅਗਰ ਅੰਦਰ ਇਹ ਨਿਮਰਤਾ ਪੈਦਾ ਹੋ ਜਾਵੇ, ਜਪ ਕਰਦਿਆਂ ਕਰਦਿਆਂ ਅਗਰ ਅੰਦਰ ਇਹੀ ਨਿਮਰਤਾ ਪੈਦਾ ਹੋ ਜਾਵੇ ਕਿ ਮੈਂ ਕੁਝ ਵੀ ਨਹੀਂ, ਕੁਝ ਵੀ ਨਹੀਂ, ਜਪ ਕਰਦਿਆਂ ਕਰਦਿਆਂ ਇੱਕ ਦਿਨ ਮਨੁੱਖ ਸਭ ਕੁਝ ਹੋ ਜਾਂਦਾ ਹੈ, ਮਨੁੱਖ ਪਰਮਾਤਮਾ ਹੋ ਜਾਂਦਾ ਹੈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਕਬੀਰ ਜੀ ਕਹਿੰਦੇ ਨੇ, ਨਦੀ ਸਾਗਰ ਹੋ ਜਾਂਦੀ ਹੈ, ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਪਰ ਸਭ ਕੁਝ ਹੋਣ ਵਾਸਤੇ ਪਹਿਲੇ ਨਾ ਕੁਝ ਹੋਣਾ ਪਏਗਾ ਤੇ ਨਾ ਕੁਝ ਹੋਣਾ ਮਨੁੱਖ ਨੂੰ ਬੜਾ ਅਖਰਦਾ ਹੈ। ਬੰਦਾ ਜਗ੍ਹਾ ਜਗ੍ਹਾ 'ਤੇ ਦਿਖਾਉਂਦਾ ਹੈ ਕਿ ਮੈਂ ਕੁਝ ਹਾਂ, ਹਜ਼ਾਰਾਂ ਤਰੀਕਿਆਂ ਨਾਲ ਨੁਮਾਇਸ਼ ਕਰਦਾ ਹੈ। ਇਹਨੂੰ ਬੜੇ ਬਾਕਮਾਲ ਢੰਗ ਨਾਲ ਕਬੀਰ ਜੀ ਨੇ ਬਿਆਨ ਕੀਤਾ ਹੈ। ਕਬੀਰ ਕਹਿੰਦੇ ਨੇ, ਨੱਕਹੁ ਕਾਟੀ ਕਾਨਹੁ ਕਾਟੀ ਕਾਟ ਕਾਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਬੀਰ ਜੀ ਕਹਿੰਦੇ ਨੇ, ਇਹ ਜਿਹੜੀ ਮਾਇਆ ਹੈ, ਮੈਂ ਇਹਦੇ ਕੰਨ ਕੱਟ ਦਿੱਤੇ ਨੇ, ਮੈਂ ਇਹਦਾ ਨੱਕ ਵੀ ਕੱਟ ਦਿੱਤਾ ਹੈ। ਤੇ ਕਬੀਰ ਨੂੰ ਪੁੱਛੀਏ, ਤੂੰ ਅਧੂਰਾ ਕੰਮ ਕਿਉਂ ਕੀਤਾ ਹੈ? ਗਲਾ ਹੀ ਕੱਟਣਾ ਸੀ ਇਹਦਾ, ਪੂਰਾ ਭੋਗ ਪਾਉਣਾ ਸੀ, ਕਿ ਨੱਕ ਕੱਟਿਆ, ਕਿ ਕੰਨ ਕੱਟੇ। ਆਪ ਦੀ ਗਿਆਤ ਕੀ ਅਰਜ਼ ਕਰਾਂ, ਮਾਇਆ ਦਾ ਸਿਰਫ ਨੱਕ ਹੁੰਦਾ ਹੈ ਤੇ ਕੰਨ ਹੁੰਦੇ ਨੇ। ਮਾਇਆਧਾਰੀ ਦੀ ਪਹਿਚਾਣ ਕੀ ਹੈ? ਉਹ ਜੋ ਕੁਝ ਵੀ ਕਰੇਗਾ, ਨੱਕ ਵਾਸਤੇ ਕਰੇਗਾ। ਸਾਡੀ ਨੱਕ ਰਹਿਣੀ ਚਾਹੀਦੀ ਹੈ। ਤੇ ਜੇ ਕਿਧਰੇ ਇਹ ਕੁਝ ਨਾ ਕੁਝ ਹੋ ਜਾਏ ਤੇ ਪਤਾ ਹੈ ਲੋਕੀ ਕੀ ਕਹਿੰਦੇ ਨੇ? ਉਹਦੀ ਤੇ ਨੱਕ ਕੱਟ ਗਈ ਹੈ, ਨੱਕ ਨਹੀਂ ਰਹੀ। ਸਭ ਕੁਝ ਨੱਕ ਵਾਸਤੇ ਹੀ ਕਰਨਾ ਹੈ ਤੇ ਫਿਰ ਕੰਨਾਂ ਨਾਲ ਸੁਣਨਾ ਹੈ। ਲੋਕੀ ਕੀ ਆਖਦੇ ਨੇ, ਕੈਸੀ ਮਹਿਮਾ ਪਏ ਕਰਦੇ ਨੇ। ਬਸ ਮਾਇਆਧਾਰੀ ਦੀ ਇਹੀ ਪਹਿਚਾਣ ਹੈ। ਕਬੀਰ ਕਹਿੰਦੇ ਨੇ, ਅਸੀਂ ਉਹ ਨੱਕ ਹੀ ਕੱਟ ਦਿੱਤੀ ਹੈ। ਮਾਇਆ ਦਾ ਨੱਕ ਰੱਖਣ ਵਾਸਤੇ ਕੰਮ ਹੀ ਨਹੀਂ ਕਰਨਾ। ਦੂਸਰਾ, ਕੰਨਾਂ ਦੇ ਨਾਲ ਆਪਣੀ ਸ਼ੋਭਾ ਹੀ ਨਹੀਂ ਸੁਣਦੇ। ਹੁਣ ਪ੍ਰਭੂ ਦੀ ਸ਼ੋਭਾ ਸੁਣਨ ਦੇ ਵਿੱਚ ਇਤਨਾ ਮਸਤ ਹੋ ਗਏ ਹਾਂ, ਆਪਣਾ ਆਪ ਤੇ ਰਿਹਾ ਹੀ ਨਹੀਂ, ਅਸੀਂ ਤੇ ਕੁਝ ਨਾ ਕੁਝ ਹੋ ਗਏ। ਪੰਥ ਰਤਨ ਗਿਆਨੀ ਸੰਤ ਮਸਕੀਨ ਜੀ ਦੇ ਵਿਚਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।